ਜੀ ਸਾਰਿਆਂ ਨੂੰ। ਅੱਜ ਘਨੌਲੀ ਵਿਖੇ ਮਨਜੀਤ ਢਾਬੇ ਦੇ ਵਿੱਚ ਇੱਕ ਪੁਲਿਸ ਪਬਲਿਕ ਮੀਟਿੰਗ ਹੋਈ ਹੈ, ਜਿਹਦੇ ਵਿੱਚ ਡੀਐਸਪੀ ਸਾਡੇ ਰਾਜਪਾਲ ਗਿੱਲ ਜੀ ਪਹੁੰਚੇ ਸੀਗੇ ਤੇ ਸਾਡੇ ਏਐਸਆਈ ਸਿਮਰਜੀਤ ਸਿੰਘ ਜੀ, ਇਹਨਾਂ ਦੇ ਨਾਲ ਪੂਰੀ ਟੀਮ ਜਿਹੜੀ ਇਸ ਵੇਲੇ ਮੌਜੂਦ ਹੈ। ਇਲਾਕੇ ਦੇ ਵੱਖ-ਵੱਖ ਪਿੰਡਾਂ ਦੇ ਪੰਚ, ਸਰਪੰਚ ਤੇ ਆਮ ਜਿਹੜੇ ਮੋਹਤਬਰ ਵਿਅਕਤੀ, ਸੱਜਣ ਮਿੱਤਰ ਇਕੱਠੇ ਹੋਏ ਨੇ। ਨਸ਼ਿਆਂ ਦੇ ਨੂੰ ਲੈ ਕੇ ਜਿਹੜੀ ਗੱਲਬਾਤ ਕੀਤੀ ਗਈ ਹੈ ਤੇ ਹੋਰ ਇਲਾਕੇ ਦੀਆਂ ਸਮੱਸਿਆ ਨੂੰ ਲੈ ਕੇ ਗੱਲ ਕੀਤੀ ਗਈ ਹੈ। ਅਸੀਂ ਹੁਣ ਗੱਲ ਕਰਨ ਜਾ ਰਹੇ ਹਾਂ ਏਐਸਆਈ ਸਿਮਰਜੀਤ ਸਿੰਘ ਜੀ, ਜਿਹੜੇ ਕਿ ਘਨੌਲੀ ਚੌਂਕੀ ਦੇ ਵਿੱਚ ਤੈਨਾਤ ਨੇ। ਸਿਮਰਜੀਤ ਜੀ, ਅੱਜ ਦਾ ਜਿਹੜਾ ਪ੍ਰੋਗਰਾਮ ਤੁਹਾਡਾ ਰਿਹਾ ਬਹੁਤ ਵਧੀਆ ਸੀਗਾ, ਲੋਕਾਂ ਨੂੰ ਜਾਣਕਾਰੀ ਦਿੱਤੀ ਹੈ। ਇਸ ਤੋਂ ਇਲਾਵਾ ਕੀ ਸੀ ਹੋਰ?
ਦੇਖੋ, ਇਹ ਤਾਂ ਇਹੀ ਸੀ ਵੀ ਇਹ ਪੁਲਿਸ ਪਬਲਿਕ ਮਿਲਣੀ ਹੈ। ਸਰਕਾਰ ਵੀ ਚਾਹੁੰਦੀ ਹੈ ਵੀ ਜਿਹੜਾ ਪੁਲਿਸ ਔਰ ਆਮ ਪਬਲਿਕ ਦੇ ਵਿਚਕਾਰ ਪਾੜਾ ਹੈ, ਉਹਨੂੰ ਖਤਮ ਕੀਤਾ ਜਾਵੇ। ਲੋਕਾਂ ਨੂੰ, ਕਈ ਲੋਕ ਇਸ ਤਰ੍ਹਾਂ ਦੇ ਨੇ ਜਿਹੜੇ ਕਈ ਜੁਰਮਾਂ ਬਾਰੇ ਜਾਣਦੇ ਵੀ ਹੁੰਦੇ, ਉਹ ਦੱਸਦੇ ਨਹੀਂ ਹੈ। ਜਿਵੇਂ ਨਸ਼ੇ ਹੀ ਹੋ ਗਏ।
ਛੁਪਾਉਣਾ ਨਹੀਂ ਚਾਹੀਦਾ, ਹਾਂ।
ਉਹ ਦੱਸਦੇ ਨਹੀਂ ਹੈਗੇ। ਉਹ ਉਹਨਾਂ ਨੂੰ ਐਵੇਂ ਲੱਗਦਾ ਵੀ ਕਿਤੇ ਅਸੀਂ ਕਿਸੇ ਚੱਕਰ 'ਚ ਨਾ ਫਸ ਜਾਈਏ, ਇਹ ਗੱਲ ਨਾ ਹੋ ਜੇ, ਕੋਈ ਹੋਰ ਗੱਲ ਨਾ ਹੋ ਜੇ, ਸਾਨੂੰ ਗਵਾਹੀਆਂ ਤੇ ਨਾ ਜਾਣਾ ਪਵੇ। ਤੋ ਇਸ ਕਰਕੇ ਅਸੀਂ ਇਹ ਜਿਹੜੀ ਪਾੜਾ, ਸਾਡੇ ਡੀਜੀਪੀ ਸਾਹਿਬ ਪੰਜਾਬ ਵੀ ਚਾਹੁੰਦੇ ਆ ਵੀ ਲੋਕਾਂ ਦੇ ਨਾਲ ਇੰਨਾ ਕੁ ਜਿਹੜਾ ਨੇੜਤਾ ਵਧਾਈ ਜਾਵੇ ਤਾਂ ਕਿ ਲੋਕ ਬਿਨਾਂ ਡਰ ਤੋਂ ਆਪਣੀ ਗੱਲ ਜਿਹੜੀ ਹੈ ਉਹ ਪੁਲਿਸ ਦੇ ਕੋਲ ਦੱਸ ਸਕਣ, ਰੱਖ ਸਕਣ, ਤਾਂ ਕਿ ਜਿਹੜਾ ਪੰਜਾਬ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀਆਂ ਕੁਰੀਤੀਆਂ ਨੇ, ਭਾਵੇਂ ਨਸ਼ੇ ਹੈ, ਭਾਵੇਂ ਚੋਰੀਆਂ ਨੇ, ਭਾਵੇਂ ਕੋਈ ਹੋਰ ਜੁਰਮ ਹੈ, ਉਹਨਾਂ ਨੂੰ ਖਤਮ ਕੀਤਾ ਜਾ ਸਕੇ।
ਸਾਈਬਰ ਸੈੱਲ ਦੀ, ਸਾਈਬਰ ਕ੍ਰਾਈਮ ਦੀ ਗੱਲ ਕੀਤੀ ਗਈ ਹੈ। ਸਭ ਨੂੰ ਪਤਾ ਹੈ ਕਿ ਸਾਈਬਰ ਕ੍ਰਾਈਮ ਇਸ ਵੇਲੇ ਪੂਰੀ ਉਹਦੇ ਤੇ ਹੋਇਆ ਕਿ ਹਰ ਇੱਕ ਆਦਮੀ ਨਾਲ ਹੋ ਰਿਹਾ। ਇਹਦੇ ਬਾਰੇ ਤੁਸੀਂ ਜ਼ਰਾ ਅਵੇਅਰ ਵੀ ਕਰ ਦਿਓ।
ਤੇ ਸਾਈਬਰ ਕ੍ਰਾਈਮ ਦਾ ਤਾਂ ਮੈਂ ਹੁਣ ਤੁਹਾਨੂੰ ਦੱਸ ਕੇ ਹੀ ਹਟਿਆ ਵੀ ਅਵੇਅਰ ਕਰਨ ਵਾਸਤੇ ਮੈਂ ਪਿੰਡਾਂ ਦੇ ਵਿੱਚ ਜਿਹੜੀਆਂ ਮੀਟਿੰਗਾਂ ਆਪਣੇ ਤੌਰ ਤੇ ਕਰਦਾ, ਮੈਂ ਉਹਦੇ 'ਚ ਵੀ ਲੋਕਾਂ ਨੂੰ ਦੱਸਦਾ ਵੀ ਕਿੰਨੇ ਪ੍ਰਕਾਰ ਦੀਆਂ ਠੱਗੀਆਂ ਨੇ। ਇਹ ਤੋਂ ਇਲਾਵਾ ਜਿਹੜਾ ਮੇਰਾ ਚੈਨਲ ਹੈ ਖੁੰਡ ਚਰਚਾ 566, ਉਹ YouTube channel ਹੈ, ਉਹਦੇ ਤੇ ਵੀ ਮੈਂ ਇਹਦੇ ਬਾਰੇ ਵੀਡੀਓ ਬਣਾ ਕੇ ਪਾਈ ਹੈ, ਇੰਟਰਵਿਊ ਪਾਈ ਹੋਈ ਹੈ ਤੇ ਹੋਰ ਵੀ ਮੈਂ ਲੋਕ ਮੁੱਦਿਆਂ ਤੇ ਗੱਲਾਂ ਕਰਦਾ ਉਸ ਚੈਨਲ ਤੇ। ਉਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਲੋਕ ਸੁਣਨ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਵੀ ਜਿਹੜੀਆਂ ਸਾਈਬਰ ਠੱਗੀਆਂ ਕਿਵੇਂ ਵੱਜਦੀਆਂ ਨੇ, ਇਹਨਾਂ ਤੋਂ ਕਿਵੇਂ ਬਚਿਆ ਜਾ ਸਕਦਾ ਹੈ। ਤੇ ਉਹ ਬਹੁਤ ਵਧੀਆ, ਇੱਕ ਵਧੀਆ ਬਣਾ ਕੇ ਪਾਈ ਸੀ 4 ਮਹੀਨੇ ਪਹਿਲਾਂ।
ਪਰ ਇੱਕ ਗੱਲ ਦਰਸ਼ਕਾਂ ਨੂੰ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਸਾਈਬਰ ਠੱਗੀ ਜਦੋਂ ਵੱਜਦੀ ਹੈ ਨਾ, 1930 ਨੰਬਰ ਆਪਾਂ ਨੂੰ ਦਿੱਤਾ ਗਿਆ ਵੀ 1930 ਤੇ ਤੁਰੰਤ ਕਾਲ ਕਰੋ, ਕਿਉਂਕਿ ਅੱਜ ਸਮਾਂ ਇੱਦਾਂ ਦਾ ਆ ਗਿਆ, ਜੇ ਤੁਸੀਂ ਸਹੀ ਟਾਈਮ ਦੇ ਅਨੁਸਾਰ ਤੁਸੀਂ ਕਾਲ ਕਰ ਦਿੰਦੇ ਹੋ, ਤੁਹਾਡਾ ਪੈਸਾ ਬਚ ਸਕਦਾ ਹੈ। ਸਹੀ ਗੱਲ ਹੈ ਨਾ?
ਬਿਲਕੁਲ, ਬਿਲਕੁਲ।
ਤੇ ਦੂਜੀ ਗੱਲ ਇੱਕ ਹੋਰ ਵੀ ਹੈ, ਜਿਹੜਾ ਸਾਈਬਰ ਠੱਗੀ ਦੇ ਨਾਲ ਜਿਹੜਾ ਪੈਸਾ ਕੱਢਿਆ ਜਾਂਦਾ, ਹੁਣ ਸਰਕਾਰ ਵੱਲੋਂ ਇਹ ਵੀ ਕਰ ਦਿੱਤਾ ਵੀ ਥੋੜ੍ਹਾ ਜਿਹਾ ਟਾਈਮ ਬਾਅਦ ਕਿਸੇ ਨੂੰ ਸ਼ਿਫਟ ਹੋਊਗਾ ਉਹ। ਜੇ ਤੁਸੀਂ ਉਸ ਟਾਈਮ ਤੱਕ ਜਾਂ ਉਹਦੇ ATM ਦੇ ਉੱਪਰ ਜਿਹੜਾ ਨੰਬਰ ਹੁੰਦਾ ਲਿਖਿਆ ਹੋਇਆ, ਆਪਣਾ ਕੰਪਲੇਂਟ ਕਰ ਦਿੰਦੇ ਆ, ਤਾਂ ਵੀ ਉਹ ਬਚ ਸਕਦਾ ਪੈਸਾ।
ਬਿਲਕੁਲ, ਤੁਰੰਤ ਕਰ ਦੇਣੀ ਚਾਹੀਦੀ। ਜਦੋਂ ਪਤਾ ਲੱਗ ਗਿਆ, ਸਾਨੂੰ ਮੈਸੇਜ ਆ ਗਿਆ ਵੀ ਸਾਡੇ ਪੈਸੇ ਜਿਹੜੇ ਠੱਗੇ ਗਏ, ਸਾਡੇ ਨਾਲ ਠੱਗੀ ਹੋ ਗਈ, ਤਾਂ ਉਹਨੂੰ ਤੁਰੰਤ ਬਿਨਾਂ ਦੇਰੀ ਤੋਂ 1930 ਜਿਹੜਾ ਨੰਬਰ ਹੈ ਸਰਕਾਰ ਨੇ ਜਾਰੀ ਕੀਤਾ ਹੈ, ਉਹਦੇ ਤੇ ਕਾਲ ਕਰਨੀ ਚਾਹੀਦੀ। ਇਹ ਤੋਂ ਇਲਾਵਾ ਜਿਹੜਾ ਹੁਣ ਸਾਡਾ ਸਾਈਬਰ ਕ੍ਰਾਈਮ ਥਾਣਾ ਵੀ ਵੱਖਰੇ ਤੌਰ ਤੇ ਰੋਪੜ ਸਦਰ ਥਾਣੇ ਦੇ ਬੈਕ ਸਾਈਡ ਬਣ ਚੁੱਕਿਆ ਤੇ ਉੱਥੇ ਵੀ ਆਪਾਂ ਕੰਪਲੇਂਟ ਦੇ ਸਕਦੇ, ਉਹਨਾਂ ਨੂੰ ਵੀ ਦੱਸ ਸਕਦੇ, ਉਹ ਸਾਡੀ ਪੂਰੀ ਮਦਦ ਕਰਦੇ ਆ ਤੇ ਕੋਸ਼ਿਸ਼ ਕਰਦੇ ਆ ਵੀ ਜਿਹੜੀ ਠੱਗੀ ਹੋਈ ਹੈ ਉਹਨੂੰ ਲੱਭ ਕੇ ਜਿਹੜਾ ਨੁਕਸਾਨ ਹੋਇਆ ਕਿਸੇ ਦਾ ਉਹਦੀ ਪੂਰਤੀ ਕੀਤੀ ਜਾਵੇ।
ਤੇ ਦੂਜੀ ਗੱਲ ਇਹ ਹੈ ਵੀ ਨਸ਼ੇ ਦੀ ਗੱਲ ਆਪਾਂ ਕਰ ਰਹੇ ਸੀ, ਨਸ਼ੇ ਖਾਤਰ ਹੀ ਸਾਰੀ ਜਿਹੜੀ ਮੀਟਿੰਗ ਬੁਲਾਈ ਗਈ ਸੀ। ਤੁਸੀਂ ਆਪਾਂ ਕਿਵੇਂ ਲੋਕਾਂ ਨੂੰ ਕਿਆ ਕਹਿਣਾ ਚਾਹੋਗੇ ਵੀ ਤੁਹਾਡੇ ਪਿੰਡ ਦੇ ਸ਼ਹਿਰ ਦੇ ਵਿੱਚ ਕੋਈ ਨਸ਼ਾ ਕੋਈ ਵੇਚਦਾ ਜਾਂ ਕਰਦਾ ਏ? ਚਲੋ ਜਿਹੜਾ ਕਰਦਾ ਉਹਨੂੰ ਛੁਡਾਉਣਾ ਚਾਹੀਦਾ, ਕਿਉਂਕਿ ਇੱਕ ਨਸ਼ਾ ਇਦਾਂ ਦੀ ਚੀਜ਼ ਆ, ਆਪਾਂ ਇੱਥੇ ਗੱਲਾਂ ਸੁਣ ਰਹੇ ਸੀਗੇ ਵੀ ਜੀ ਨਸ਼ਾ ਕਿੱਥੋਂ ਆਉਂਦਾ ਹੈ, ਕੌਣ ਲੈ ਕੇ ਆਉਂਦਾ। ਜਿਹਨੂੰ ਨਸ਼ਾ ਲੱਗ ਗਿਆ ਉਹਨੂੰ ਚਾਹੇ ਚੰਡੀਗੜ੍ਹ ਤੇ ਲਿਆਉਣਾ ਪਵੇ ਜਾਂ ਦਿੱਲੀ ਤੇ ਨਾ ਲਿਆਉਣਾ ਪਵੇ, ਲੇਕਿਨ ਨਸ਼ਾ ਉਹਨੂੰ ਉਹਦਾ ਮਨ ਕਿਵੇਂ ਬਦਲਣਾ?
ਉਹਦਾ ਮਨ ਤਾਂ ਇਹੀ ਹੈ ਵੀ ਦੇਖੋ, ਮਨੋਵਿਗਿਆਨਕ ਤੌਰ ਤੇ ਆਪਾਂ ਨੂੰ ਸੋਚ ਬਦਲਣੀ ਪਊਗੀ ਉਹਨਾਂ ਦੀ। ਜਿਹੜੇ ਬੱਚੇ ਇਸ ਤਰ੍ਹਾਂ ਦੇ ਕਰਦੇ, ਉਹਨਾਂ ਨੂੰ ਜਾਗਰੂਕ ਕਰਨਾ ਪਊਗਾ। ਉਹਨਾਂ ਦਾ ਜਿਹੜਾ ਅੰਦਰ ਦੇ ਨਸ਼ੇ ਵਾਲੀ ਚੀਜ਼ ਹੈ, ਉਹਨੂੰ ਖਤਮ ਕਰਕੇ ਥੋੜ੍ਹਾ ਜਿਹਾ ਅੱਡ ਕਰਨਾ ਪਊਗਾ। ਇਹਦੇ ਜਿਹੜੇ ਪਿੰਡ ਦੇ ਜ਼ਿੰਮੇਵਾਰ ਬੰਦੇ ਨੇ, ਸੂਝਵਾਨ ਬੰਦੇ ਨੇ, ਉਹ ਇਸ ਗੱਲ ਨੂੰ ਉਹਨਾਂ ਨੂੰ ਬੱਚਿਆਂ ਨੂੰ ਕਹਿ ਸਕਦੇ, ਜਿਵੇਂ ਡੀਐਸਪੀ ਸਾਹਿਬ ਕਹਿ ਕੇ ਗਏ ਹੈ। ਤੇ ਮੈਂ ਖੁਦ ਵੀ ਜੇ ਮੇਰੀ ਜ਼ਰੂਰਤ ਪੈਂਦੀ ਹੈ ਤਾਂ ਮੇਰੇ ਕੋਲ ਲਿਆਓ, ਮੈਂ ਬੱਚੇ ਨੂੰ ਉਹਨੂੰ ਅਵੇਅਰ ਕਰੂੰਗਾ। ਜੇ ਅਵੇਅਰ ਹੁੰਦਾ ਤਾਂ ਠੀਕ ਹੈ, ਨਹੀਂ ਤਾਂ ਉਹ ਤੋਂ ਬਾਅਦ ਜਿਹੜੇ ਸਾਡੇ ਸਰਕਾਰੀ ਹਸਪਤਾਲ ਰੋਪੜ ਹੈ, ਮਨੋਵਿਗਿਆਨਕ ਡਾਕਟਰ ਬੈਠੇ ਨੇ, ਉਹ ਵੀ ਮਨੋਵਿਗਿਆਨਕ ਤੌਰ ਤੇ ਪਹਿਲਾਂ ਸਮਝਾਉਂਦੇ ਆ, ਦਵਾਈ ਵੀ ਦਿੰਦੇ ਆ ਨਾਲ, ਤੇ ਉਹ ਕੁਝ ਦਿਨ ਰੱਖਦੇ ਆ ਉੱਥੇ, ਤੇ ਉਹਦੇ ਨਾਲ ਵੀ ਠੀਕ ਹੋ ਜਾਂਦਾ। ਉੱਥੇ ਕੋਈ ਖਰਚਾ ਵੀ ਨਹੀਂ ਹੁੰਦਾ, ਪਰ ਉੱਥੇ ਇਹ ਹੈ ਵੀ ਉਹਨਾਂ ਦੇ ਇੱਕ ਪਰਿਵਾਰਕ ਮੈਂਬਰ ਨੂੰ ਨਾਲ ਰਹਿਣਾ ਪੈਂਦਾ ਤੇ ਉਹ ਠੀਕ ਹੋ ਜਾਂਦਾ।
ਇੱਕ ਗੱਲ ਹੋਰ ਹੈ, ਜਦੋਂ ਕੋਈ ਵਿਅਕਤੀ ਨਸ਼ਾ ਕਰਨਾ ਸ਼ੁਰੂ ਕਰ ਦਿੰਦਾ ਤਾਂ ਉਹ ਆਪਣੇ ਤੌਰ ਤੇ ਵੀਕ ਪੈ ਜਾਂਦਾ, ਕਮਜ਼ੋਰ ਪੈ ਜਾਂਦਾ। ਫਿਰ ਉਹ ਆਪਣੀ ਜੀਣ ਦੀ ਸਮਰੱਥਾ ਖੋ ਲੈਂਦਾ ਵੀ ਉਹਨੂੰ ਐ ਲੱਗਦਾ ਵੀ ਮੈਂ ਹੁਣ ਜੀਣਾ ਤਾਂ ਹੈ ਨਹੀਂ, ਹੁਣ ਜਿੰਨਾ ਚਿਰ ਹੋਊਗਾ ਨਸ਼ੇ ਨਾਲ ਹੀ ਚੱਲਾਂਗੇ। ਲੇਕਿਨ ਜੇ ਉਹ ਚਾਹਵੇ ਤਾਂ ਆਪਣੇ ਆਪ ਨੂੰ ਬਦਲ ਸਕਦਾ ਹੈ।
ਬਦਲ ਸਕਦਾ, ਬਿਲਕੁਲ ਬਿਲਕੁਲ ਬਦਲ ਸਕਦਾ।
ਬਿਲਕੁਲ ਜੀ, ਉਹ ਆਪਣੀ ਜ਼ਿੰਦਗੀ ਦੁਬਾਰੇ ਉਸ ਤਰ੍ਹਾਂ ਜਿਸ ਤਰ੍ਹਾਂ ਆਮ ਲੋਕ ਬਿਨਾਂ ਨਸ਼ੇ ਤੋਂ ਜੀਂਦੇ ਆ, ਉਸ ਤਰ੍ਹਾਂ ਉਹ ਜ਼ਿੰਦਗੀ ਆਪਣੀ ਫਿਰ ਜੀ ਸਕਦਾ ਹੈ। ਹਰ ਇੱਕ ਆਦਮੀ ਨੇ ਜ਼ਿੰਦਗੀ ਦੇ ਵਿੱਚ ਗਲਤੀ ਕੋਈ ਨਾ ਕੋਈ ਕੀਤੀ ਹੁੰਦੀ ਹੈ, ਪਰ ਲੇਕਿਨ ਗਲਤੀ ਤੋਂ ਬਾਅਦ ਜਿਹੜਾ ਸੁਧਾਰ ਹੁੰਦਾ ਹੈ ਨਾ, ਉਹ ਸਦਾ ਵਾਸਤੇ ਪੱਕੇ ਤੌਰ ਤੇ ਹੋ ਜਾਂਦਾ ਫਿਰ।
ਬਿਲਕੁਲ ਬਿਲਕੁਲ, ਨਾਮੁਮਕਿਨ ਕੁਝ ਨਹੀਂ ਹੈ ਦੁਨੀਆ ਦੇ ਵਿੱਚ। ਆਪਾਂ ਇਨਸਾਨ ਹੈ, ਇਨਸਾਨੀ ਜਾਮਾ ਇੱਕ ਸਭ ਤੋਂ ਵਧੀਆ ਜਾਮਾ ਹੈ, ਜਿਹਦੇ 'ਚ ਇਨਸਾਨ ਚੰਗਾ ਮਾੜਾ ਕਦੇ ਵੀ ਉਹ ਬਦਲ ਸਕਦਾ ਆਪਣੇ ਆਪ ਨੂੰ। ਜੇ ਕਿਤੇ ਕੁਰੀਤੀਆਂ ਦੇ ਵਿੱਚ ਫਸ ਵੀ ਗਿਆ ਤਾਂ ਵੀ ਉਹ ਨਿਕਲ ਸਕਦਾ ਕੁਰੀਤੀਆਂ ਦੇ ਵਿੱਚ। ਇਹੋ ਜਿਹਾ ਕੁਝ ਨਹੀਂ ਹੈ ਵੀ ਉਹ ਨਹੀਂ ਦੁਬਾਰਾ ਆਪਣੀ ਵਧੀਆ ਜ਼ਿੰਦਗੀ ਜੀ ਸਕਦਾ, ਤਾਂ ਵਧੀਆ ਜੀ ਸਕਦਾ।
ਜੇ ਸਾਈਬਰ ਠੱਗੀ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਹੈ ਤਕਰੀਬਨ ਸਾਡੇ ਇੱਥੇ ਜਿੰਨੇ ਵੀ ਆਏ ਸੀਗੇ, ਸਾਰਿਆਂ ਨਾਲ ਹੋਈ ਹੋਈ ਹੁੰਦੀ ਹੈ, ਪਰ ਆਪਣਾ ਤਜਰਬਾ ਕੋਈ ਨਹੀਂ ਦੱਸਦਾ ਵੀ ਮੈਂ ਆਪਣੀ ਕਮਜ਼ੋਰੀਆਂ ਦੱਸਾਂ। ਪਰ ਲੇਕਿਨ ਤੁਹਾਡੇ ਨਾਲ ਹੋਈ ਜਿਹੜੀ ਸਾਈਬਰ ਕ੍ਰਾਈਮ ਦੀ ਠੱਗੀ ਹੈ, ਉਹਨੂੰ ਆਪਾਂ ਦੂਸਰੇ ਨਾਲ ਸ਼ੇਅਰ ਕਰੋ ਵੀ ਮੇਰੇ ਨਾਲ ਇੱਦਾਂ ਆਇਆ, ਤੂੰ ਆਪ ਬਚੀ। ਜਿਵੇਂ ਕਿ ਮੈਂ ਆਪਣੀ ਗੱਲ ਕਰਨ ਲੱਗਿਆ ਜੀ, ਮੈਨੂੰ ਵੀ ਇੱਕ ਫੋਨ ਆਉਂਦਾ ਹੈ ਵੀ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਆਹ ਹੋ ਗਿਆ ਜੀ, ਆਹ ਚੀਜ਼ ਕਰਨ ਲੱਗੇ ਆ, ਆਪਾਂ ਤੁਹਾਡੇ ਅਪਡੇਟ ਕਰਨ ਲੱਗੇ। ਮੇਰੇ ਅਕਾਊਂਟ ਦੇ ਵਿੱਚੋਂ 43,000 ਰੁਪਏ ਚਲੇ ਗਏ। ਪਰ ਲੇਕਿਨ ਇਮੀਡੀਏਟਲੀ ਮੈਨੂੰ ਜਿਹੜੇ ਕ੍ਰੈਡਿਟ ਕਾਰਡ ਵਾਲੇ ਹੁੰਦੇ, ਉਹਨਾਂ ਦਾ ਵੀ ਫੋਨ ਆ ਰਿਹਾ ਸੀਗਾ, ਪਰ ਉਹਨਾਂ ਨੇ ਮੈਨੂੰ ਕਿਹਾ ਸੀਗਾ ਵੀ ਤੁਸੀਂ ਫੋਨ ਨਾ ਚੱਕਿਓ ਕਿਸੇ ਦਾ। ਪਰ ਲੇਕਿਨ ਜੇ ਮੈਂ ਫੋਨ ਚੱਕ ਲੈਂਦਾ ਕਿਰਾਏ ਉਹਨਾਂ ਦਾ, ਇਹ ਕਾਰਡ ਵਾਲਿਆਂ ਦਾ, ਹੋ ਸਕਦਾ ਮੇਰੇ ਪੈਸੇ ਬਚ ਸਕਦੇ ਸੀਗੇ। ਪਰ ਲੇਕਿਨ ਉਹਨਾਂ ਨੇ ਕਿਹਾ ਸੀ ਵੀ ਫੋਨ ਨਾ ਚੱਕਿਓ, ਇਹ ਤਾਂ ਤੁਹਾਨੂੰ ਫੋਨ ਆਉਣਾ ਹੀ ਆਉਣਾ ਹੈ। ਤੇ ਇਸੇ ਤਰ੍ਹਾਂ ਤੁਸੀਂ ਆਪਣਾ ਜਿਹੜਾ ਵੀ ਕੋਈ ਤੁਹਾਨੂੰ ਸਿਕਿਉਰਿਟੀ ਮਿਲਦੀ ਹੈ, ਫੋਨ ਆਉਂਦਾ ਹੈ ਤਾਂ ਉਹਨੂੰ ਚੱਕੋ, ਕਿਉਂਕਿ ਉਹਨੂੰ ਦੱਸੋ ਵੀ ਮੇਰੇ ਨਾਲ ਠੱਗੀ ਹੋ ਚੁੱਕੀ ਹੈ। ਇਸ ਕਰਕੇ ਆਪਾਂ ਠੱਗੀ ਤੋਂ ਬਚਿਆ ਜਾ ਸਕਦਾ ਹੈ।
ਬਿਲਕੁਲ ਬਚਿਆ ਜਾ।
ਪਿਆਰੇ ਦਰਸ਼ਕੋ, ਇਹ ਪ੍ਰੋਗਰਾਮ ਕਿਵੇਂ ਦਾ ਲੱਗਿਆ ਤੇ ਕਿਵੇਂ ਦਾ ਨਹੀਂ ਲੱਗਿਆ, ਤੁਸੀਂ ਕਮੈਂਟ ਦੇ ਰਾਹੀਂ ਬਿਲਕੁਲ ਸਾਡੇ ਸਿਮਰਜੀਤ ਸਿੰਘ ਜੀ ਨੂੰ ਵੀ ਸਵਾਲ ਜਵਾਬ ਕਰ ਸਕਦੇ ਆ ਤੇ ਮੇਰੇ ਨਾਲ ਵੀ ਕਰ ਸਕਦੇ ਆ ਤੇ ਡੀਐਸਪੀ ਸਾਹਿਬ ਨਾਲ ਵੀ ਕਰ ਸਕਦੇ ਆ। ਧੰਨਵਾਦ ਜੀ ਸਭ ਦਾ। ਨਮਸਕਾਰ ਜੀ ਸਾਰਿਆਂ ਨੂੰ। ਅੱਜ
ਸਰਪੰਚ ਇੱਥੇ ਸ਼ਾਮਲ ਹੋਇਆ ਤੇ ਡੀਐਸਪੀ ਸਾਹਿਬ, ਐਸਐਚਓ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਸਾਨੂੰ ਇੰਨੀ ਵਧੀਆ ਜਾਣਕਾਰੀ ਦਿੱਤੀ ਹੈ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਨਰਿੰਦਰ ਕੌਰ ਜੀ, ਪਿੰਡ ਲੌਦੀ ਮਾਜਰਾ। ਪੰਚ ਹੈ ਜੀ, ਸਾਡੇ ਘਰ ਸਰਪੰਚ ਸਾਹਿਬ ਆਏ ਹੋਏ ਆ ਜੀ, ਪਿੰਡ ਦੇ ਹੋਰ ਪੰਚ ਵੀ ਆਏ ਹੋਏ ਜੀ। ਜੋ ਸਾਹਿਬ ਨੇ ਸਾਨੂੰ ਗੱਲਾਂ ਦੱਸੀਆਂ ਸੀ, ਬਹੁਤ ਵਧੀਆ ਦੱਸੀਆਂ। ਇਹਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਜੀ, ਮੇਰਾ ਨਾਮ ਰਜਿੰਦਰ ਕੌਰ ਹੈ, ਪਿੰਡ ਅਹਿਮਦਪੁਰ।
ਨਾਲ ਨਾਲ ਨਾਲ।
ਮੇਰਾ ਨਾਮ ਰਜਿੰਦਰ ਕੌਰ ਹੈ, ਪਿੰਡ ਅਹਿਮਦਪੁਰ। ਮੇਰੇ ਨਾਲ ਚਾਰ ਪੰਚ ਆਏ ਹੋਏ ਆ।
ਠੀਕ।
ਮੈਂ ਸੁਭਾਨ ਕੌਰ, ਪਿੰਡ ਅਲੀਪੁਰ ਹੈ ਜੀ। ਮੇਰੇ ਨਾਲ ਪੰਚ ਮਨ
ਤੇ ਸਰਪੰਚ ਸਾਹਿਬ ਨੂੰ ਕੰਮ ਪੈ ਗਿਆ, ਪਰ ਨਹੀਂ ਆ ਸਕੇ, ਉਹਨਾਂ ਦੀ ਹਾਜ਼ਰੀ 'ਚ ਮੈਂ ਹਾਜ਼ਰੀ ਦੇਣ ਆਇਆ। ਬਹੁਤ ਵਧੀਆ ਗੱਲ ਹੋਈ ਹੈ ਜੀ।
ਚਲੋ ਚੜੀਏ ਤੋਂ। ਠੀਕ ਹੈ, ਬੋਲੋ।
ਮੇਰੀ ਵਾਈਫ ਕੁਲਵਿੰਦਰ ਕੌਰ, ਮਖੌੜੀ ਕਲਾਂ ਤੋਂ ਸਰਪੰਚ ਹੈ। ਮੇਰਾ ਪੰਚ ਰਵੀ ਤੇ ਕੋਮਲ ਤੇ ਸ਼ਿਵ ਦੀ ਮਿਸਿਸ। ਤੇ ਮੈਂ ਸਾਰੇ ਪੰਚਾਇਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਨਸ਼ੇ ਮੁਹਿੰਮ ਦੀ ਜੋ ਮੀਟਿੰਗ ਹੋਈ ਹੈ, ਬਹੁਤ ਵਧੀਆ ਹੋਈ ਹੈ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
Thank you.